ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੱਲੂ ਵਾਲੀਆ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੱਲਾਂ ਵਾਲਾ ਤਕਰੀਬਨ ਥੋੜੀ ਦੂਰੀ ਤੇ ਰਹਿ ਜਾਂਦਾ ਹੈ ਦੋਸਤੋ, ਠੀਕ ਆ। ਤੇ ਕਾਂਵਲ ਵਾਲਾ ਪਿੰਡ ਵੀ ਥੋੜੀ ਦੂਰੀ ਤੇ ਆ, ਛੋਟੇ ਸਭਰਾ, ਠੀਕ ਹੈ ਜੀ, ਫਤਿਹਗੜ੍ਹ ਸਭਰਾ, ਗੱਟਾ ਬਾਦਸ਼ਾਹ, ਇਹ ਜਿਹੜੇ ਪਿੰਡ ਆ ਦੋਸਤੋ ਬਿਲਕੁਲ ਨੇੜੇ ਨੇੜੇ ਆ, ਠੀਕ ਹੈ ਜੀ। ਤੇ ਫੱਤੇ ਵਾਲਾ ਵੀ ਇੱਕ ਪਾਸੇ ਥੋੜੀ ਦੂਰੀ ਤੇ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਦੋਸਤੋ ਪਿੰਡ ਮੱਲੂ ਵਾਲੀਏ ਵਿੱਚ ਕਰਨੀ ਹੈਗੀ ਆ। ਵੀਰ ਸਾਹਿਬ ਦੇ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ। ਇਸ ਘਰ ਤੋਂ ਦੋਸਤੋ ਜੇਕਰ ਆਪਾਂ ਗੱਲ ਕਰ ਲਈਏ ਤਾਂ ਪਹਿਲਾਂ ਵੀਡੀਓ ਵੀ ਆਪਾਂ ਕਾਫੀ ਅਪਲੋਡ ਕੀਤੀਆਂ ਨੇ, ਕਾਫੀ ਪਸ਼ੂ ਤੁਹਾਨੂੰ ਦਿਖਾਏ ਆ, ਠੀਕ ਹੈ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ 3 ਤੋਂ 4 ਨਗ ਜਿਹੜੇ ਆ ਬਿਲਕੁਲ ਤੁਹਾਨੂੰ ਮੱਝਾਂ ਝੋਟੀਆਂ ਆਪਾਂ ਦਿਖਾ ਦਾਂਗੇ।
ਮੈਂ ਸਿੱਧੀ ਕਰ।
ਮੱਝਾਂ ਸੂਈਆਂ ਸਵਾਈਆਂ ਵੀ ਮਿਲ ਜਾਣਗੀਆਂ, ਬਾਕੀ ਗੱਭਣ ਪਸ਼ੂ ਵੀ ਮਿਲ ਜੂਗਾ। ਤੇ ਇੱਕ ਬੂਰੀ niliravi ਦੀ ਕਾਫੀ ਸੋਹਣੀ ਜਿਹੜੀ ਦੋਸਤੋ ਇੱਕ ਝੋਟੀ, ਇੱਕ ਮੱਝ ਤੁਹਾਨੂੰ ਦਿਖਾਵਾਂਗੇ, ਪਸੰਦ ਆਊਗੀ। ਪੂਰਾ ਵੇਰਵਾ ਲੈ ਲੈਂਦੇ ਆ ਵੀਰ ਸਾਹਿਬ ਦੇ ਨਾਲ ਪੂਰੀ ਗੱਲਬਾਤ ਕਰਕੇ, ਠੀਕ ਹੈ ਜੀ। ਅੱਜ ਦੋਸਤੋ 1 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 5:30 ਵਜੇ ਦਾ ਸਮਾਂ ਹੈ। ਸੋ ਜੋ ਵੀ ਡਿਟੇਲ ਦੱਸੀ ਜਾਊਗੀ ਉਹਦੀ ਨਿਰਖ ਪਰਖਾ ਤਸੱਲੀ ਆ, ਤੁਸੀਂ ਘਰ ਵਿਜ਼ਿਟ ਕਰਕੇ ਤਸੱਲੀ ਕੋਈ ਵੀਰ ਕਰ ਸਕਦਾ, ਠੀਕ ਹੈ ਜੀ। ਜਿਹੜਾ ਪਸ਼ੂ ਸੋਇਆ ਸੋਇਆ ਦੋ ਡੰਗ ਚੁਵਾਈ ਕਰ ਲਓ, ਇੱਕ ਟਾਈਮ ਚੁਵਾਈ ਕਰ ਲਓ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਆਓ ਲੈਂਦੇ ਹਾਂ ਇਨਫੋਰਮੇਸ਼ਨ ਵੀਰ ਸਾਹਿਬ ਤੋਂ, ਠੀਕ ਹੈ ਜੀ।
ਇੱਕ ਹੀ ਗੱਭਣ ਤੇ ਬਾਕੀ ਤਿੰਨੇ ਸੂਈਆਂ।
ਇੱਕ ਗੱਭਣ ਤੇ ਤਿੰਨੇ ਸੂਈਆਂ,
ਬੂਰੀ ਗੱਲੀ। ਹਾਂਜੀ, ਬਾਕੀ ਤਿੰਨੇ ਸੂਈਆਂ, ਬੂਰੀ ਗੱਲੀ ਗੱਭਣ।
ਠੀਕ ਹੈ ਜੀ। ਤਿੰਨ ਜਿਹੜੀਆਂ ਮੱਝਾਂ ਝੋਟੀਆਂ ਦੋਸਤੋ ਬਿਲਕੁਲ ਆਪਾਂ ਤੁਹਾਨੂੰ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ ਨੇ, ਨਾਲ ਬੱਚੇ ਆ, ਰੇਟ ਭਾਅ ਪੜਤਾ ਦੁੱਧ ਪੂਰੀ ਗੱਲਬਾਤ ਕਰ ਲੈਂਦੇ ਆ। ਇੱਕ ਬੂਰੀ niliravi, ਇਹ ਗੱਭਣ ਆ, ਠੀਕ ਆ ਜੀ। ਆ ਜਾਓ ਵੀਰ ਸਾਹਿਬ ਜੀ।
ਇੱਧਰ ਜੀ।
ਸਭ ਤੋਂ ਪਹਿਲਾਂ ਵੀਰ ਸਾਹਿਬ ਜੀ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਠੀਕ ਆ ਜੀ। ਅੱਛਾ ਵੀਰ ਸਾਹਿਬ, ਅੱਜ ਪਸ਼ੂ 4 ਵਿਕਾਊ ਆ?
ਹਾਂਜੀ, ਚਾਰ ਆ ਜੀ।
ਹਾਂ, ਤਿੰਨ ਸੂਈਆਂ ਸਵਾਈਆਂ ਝੋਟੀਆਂ ਮੱਝਾਂ ਆਪਣੇ ਕੋਲ।
ਹਾਂਜੀ, ਗਾਵਾਂ ਹੈਗੀਆਂ ਸੀ, ਗਾਵਾਂ ਤਾਂ ਫਿਰ ਵੇਚ ਗਈਆਂ ਜੀ। ਹਾਂਜੀ।
ਅੱਛਾ, ਪਹਿਲਾਂ ਗਾਵਾਂ ਵੀ ਹੈਗੀਆਂ ਸੀਗੀਆਂ, ਠੀਕ ਆ ਜੀ।
ਹਾਂ, ਗਾਵਾਂ ਵੀ ਹੈਗੀਆਂ ਸੀ, ਉਹ ਵੇਚ ਗਈਆਂ ਜੀ। ਮੱਝਾਂ ਹੀ ਰਹਿ ਗਈਆਂ ਚਾਰੇ।
ਚਲੋ ਕੋਈ ਗੱਲ ਨਹੀਂ ਜੀ।
ਹਾਂ।
ਲਓ ਵੀ ਦੋਸਤੋ ਕਰਦੇ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸਾਂਝੀ। ਵੀਰ ਸਾਹਿਬ ਇੱਥੋਂ ਕਰ ਲਈਏ ਸਟਾਰਟ ਬੂਰੀ ਤੋਂ।
ਹਾਂਜੀ, ਬੂਰੀ ਤੋਂ ਕਰ ਲਓ ਜੀ।
ਲਓ ਜੀ, ਗੱਭਣ ਹੈ ਬੂਰੀ, ਸੂਆ ਕਿੰਨਵਾਂ ਸੂੰਦੀ ਪਈ ਆ?
ਹਾਂਜੀ, ਬੂਰੀ ਗੱਭਣ ਆ ਜੀ। ਇਹ ਸੂਆ ਇਹਨੇ ਦੂਜਾ ਸੂਣਾ ਜੀ ਹੁਣ।
ਦੂਜੇ ਸੂਏ ਆ।
ਹਾਂਜੀ, ਪਹਿਲੇ ਨਹੀਂ ਸੂਈ ਅੱਗੇ।
ਤੇ ਦਿਨ ਕਿੰਨੇ ਕੁ ਲੈ ਜੂ?
ਦਿਨ ਵੇਖੋ ਜੀ, ਹਫ਼ਤਾ ਹੀ ਲੈ ਜਾਓ ਮੇਰੇ ਹਿਸਾਬ ਨਾਲ ਤਾਂ।
ਠੀਕ ਹੈ ਜੀ।
ਹਾਂਜੀ, ਵੱਧ ਤੋਂ ਵੱਧ ਹਫ਼ਤਾ ਜਾਊਗੀ, ਇਹ ਤੋਂ ਵੱਧ ਨਹੀਂ।
ਲਓ ਵੀ ਦੋਸਤੋ ਇੱਕ ਹਫਤਾ ਸਮਾਂ ਹਜੇ ਖੁੱਲ੍ਹਾ ਡੁੱਲਾ ਲੈ ਜੂਗੀ। ਬੂਰੀ niliravi ਆ, ਫੰਕਸ਼ਨ ਸਾਰੇ ਵੀਰ ਕੋਈ ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਜੇ।
ਖਿਲਾ ਲਈਏ ਮਾੜੀ ਜਿਹੀ, ਖਿਲਾਈਏ ਜੀ।
ਤੇ ਹਾਂ, ਖਿਲਾ ਦਿਓ ਨਾਲ ਦੀ ਨਾਲ ਦਿਖਾਈਏ ਜੀ।
ਜਾਂ ਖੋਲ ਮਾੜੀ, ਖੋਲ ਕੇ ਤੋਰਨਾ ਇਹਨੂੰ, ਲੰਮਾ ਲੰਮਾ, ਛੇਤੀ ਛੇਤੀ ਤੋਰ।
ਖੋਲ ਕੇ ਤਸੱਲੀ ਨਾਲ ਦਿਖਾਉਣੇ ਦੋਸਤੋ। ਮੱਥਾ ਬੱਲਾ, ਬੱਗੀ ਨਾਸ, ਚਾਰੇ ਪੈਰ ਧੋਤੇ, ਹਵਾਨੇ ਤੇ ਵੀ ਕਿਤੇ ਨਾ ਕਿਤੇ ਦਾਗ ਜਿਹੜਾ ਤੁਹਾਨੂੰ ਵੇਖਣ ਦੇ ਵਿੱਚ ਮਿਲ ਜੂਗਾ। ਥਣ ਚੱਡੇ ਦੀ ਕਾਫੀ ਸੋਹਣੀ ਆ ਤੇ ਪਿਓਰ ਨੀਲੀ, ਠੀਕ ਹੈ ਜੀ, ਬੂਰੀ ਨੀਲੀ।
ਪਿਓਰ ਨੀਲੀ ਆ, 1% ਵੀ ਜਿਹੜਾ ਨਹੀਂ ਵੀ ਜੇ ਨਾ ਹੋਵੇ ਤਾਂ।
ਤੇ ਹੈਵੀ ਬਾਡੀ weight ਆ ਦੋਸਤੋ, ਵਜਨ ਲੋਡ ਵਾਲੀ ਆ। ਬਾਕੀ ਸਾਰ ਤੇ ਸੂਹ ਤੇ ਨਿਸ਼ਾਨ ਵੀ ਜਿੰਨੀਆਂ ਜਿੰਨੀਆਂ ਵੀ ਆਪਾਂ ਛੋਟੀਆਂ ਛੋਟੀਆਂ ਨਿਸ਼ਾਨੀਆਂ ਦੋਸਤੋ ਆਪਾਂ ਦੇਖਦੇ ਹਾਂ, ਠੀਕ ਹੈ, ਬਰੀਕੀ ਦੇ ਵਿੱਚ ਜਾਈਏ ਤੇ ਬਰੀਕ ਨਿਸ਼ਾਨੀਆਂ।
ਹੌਲੀ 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 ਹੌਲੀ। ਉਹ ਵੇਖ ਉਹਨੂੰ ਐਨ ਮੋੜ ਲਾ, ਮੋੜ ਲਾ ਉਹਨੂੰ।
ਅੱਗੋਂ ਮੋੜ ਦਿਓ ਥੋੜ੍ਹਾ ਜਿਹਾ, ਲੰਮਾ ਤੋੜ ਦਿਓ।
ਅੱਗੋਂ ਉੱਥੇ ਆ।
ਆਹ ਦੇਖੋ ਜੀ, ਠੀਕ ਆ।
ਖਿੱਚ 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 ਤਾਂ
ਅਡਰ ਕੁਆਲਿਟੀ ਕਾਫੀ ਸੋਹਣੀ ਹੈ। ਲੈ ਆਓ ਜੀ, ਅਡਰ ਕੁਆਲਿਟੀ ਕਾਫੀ ਸੋਹਣੀ ਹੈ ਦੋਸਤੋ। ਬਾਕੀ ਹਜੇ 5-6 ਦਿਨ, 5-6 ਦਿਨ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਲੈ ਜੂਗੀ ਦਿਨ, ਠੀਕ ਹੈ। ਤੇ ਬੂਰੀ ਨੀਲੀ ਦੀ ਜਿਹੜੀ ਦੋਸਤੋ ਪਿਓਰ ਇਹ ਮੱਝ ਵਿਕਾਊ ਆ।
ਹੌਲੀ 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 ਖਿਲਾਰ ਲਾ ਮਾੜੀ, ਹੌਲੀ ਉੱਥੇ ਹੀ ਬੰਦ ਭੀੜੀ ਕਰਕੇ।
ਚੰਗੇ ਸੋਹਣੇ ਵਜਨ ਵਜੂਦ ਵਾਲੀ ਆ, ਭਾਰੀ ਆ ਪੂਰੀ, ਠੀਕ ਹੈ ਜੀ। ਹਵਾਨਾ ਲੇਵੇ ਦੀ ਜਿਹੜੀ ਦਿੱਖ ਆ ਕਾਫੀ ਸੋਹਣੀ ਆ, ਠੀਕ ਆ। 5-7 ਦਿਨਾਂ, 6 ਦਿਨਾਂ ਦੇ ਵਿੱਚ ਹੋਰ ਜਿਹੜਾ ਦੋਸਤੋ ਬਣਨਾ ਹੈ ਹਜੇ ਇਸ ਮੱਝ ਨੇ। ਰਾਜੀ ਆ, ਚੰਗੀ ਸੰਭੀ ਆ, ਠੀਕ ਆ ਜੀ। ਫੁੱਲ ਹੈਵੀ weight ਆ, ਹਾਈਟ ਮੀਡੀਅਮ ਕੋਈ ਵੀ ਕਾਊਂਟ ਕਰ ਲੇ, ਸੋਹਣੀ ਲੱਗਦੀ ਹੈ ਝੋਟੀ ਜਿੰਨੇ ਵੀ ਆ, ਪੂਰੀ ਫੱਬ। ਅੱਛਾ ਭਾਜੀ ਸਾਹਿਬ, ਕਿੰਨਾ ਕੁ ਮੁੱਲ, ਕੀ ਡਿਮਾਂਡ ਕੀਤੀ ਇਸ ਝੋਟੀ ਦੀ?
ਮੁੱਲ ਮੈਂ ਤਾਂ ਮੌਕੇ ਤੇ ਹੀ ਕਰ ਲਾਂਗੇ ਜੀ, ਜੋ ਜਦੋਂ ਵੀਰ ਵੇਖ ਲੈਣਗੇ ਪਸੰਦ ਆਜੂ ਕੋਈ ਨਹੀਂ। ਆਪਾਂ
ਨਹੀਂ ਫਿਰ ਵੀ ਕੋਈ ਡਿਮਾਂਡ ਇੱਛਾ ਹੁੰਦੀ ਹੈ, ਕੋਈ ਭੈਣ ਭਰਾ ਨੂੰ ਰਾਹ ਮਿਲ ਜੇ, ਪਤਾ ਲੱਗ ਜੇ ਵੀ ਇੱਥੋਂ ਤੱਕ ਦੇਣੀ ਹੈ।
ਲੱਖ ਕੁ ਰੁਪਈਆ ਕਰਦੇ ਹਾਂ ਜੀ ਮੁੱਲ ਤਾਂ।
ਲੱਖ ਕੁ ਰੁਪਈਆ,
ਹਾਂਜੀ, ਬਾਕੀ ਮਾਨਦਾਨ ਕਰ ਦਿਆਂਗੇ ਮੌਕੇ।
ਲੱਖ ਦੇ ਵਿੱਚੋਂ ਮਾਣ ਤਾਂ ਹੋਊਗਾ।
ਹਾਂਜੀ, ਕਰ ਦਾਂਗੇ ਜੀ। ਝੋਟੀ ਬਹੁਤ ਚੰਗੀ ਹੈ ਜੀ, ਗਰੰਟੀ ਵਾਲੀ ਪਿਛਲੀ ਸੂਈ ਵੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਲੱਖ ਦੇ ਵਿੱਚੋਂ ਮਾਣ ਤਾਂ ਜਿਹੜਾ ਹੋ ਜਾਊਗਾ। ਝੋਟੀ ਭਾਈ ਸਾਹਿਬ ਕਹਿੰਦਾ ਵੀ ਕਾਫੀ ਚੰਗੀ ਆ, ਪਿੱਛੋਂ ਚੰਗੀ ਤਸੱਲੀ ਤੇ ਆਈ ਆ। ਸੋ ਅੱਗੇ ਕੋਈ ਵੀਰ ਖਰੀਦਣ ਦਾ ਚਾਹਵਾਨ ਆ ਤਾਂ ਜ਼ਰੂਰ ਤੁਸੀਂ ਕੰਟੈਕਟ ਕਰਿਓ। ਛੱਡ ਕੇ ਨਹੀਂ ਕੋਈ ਵੀਰ ਜਾਂਦਾ ਕਿ ਇੰਨੀ ਕੁ ਜ਼ਿਆਦਾ ਸੋਹਣੀ ਆ, ਹਰ ਪਾਸਿਓਂ ਸੁਚੱਜੀ ਆ, ਬਿਲਕੁਲ ਸਾਫ਼ ਸੁਥਰੀ ਆ, ਚੰਗੀ ਸੰਭੀ ਆ, ਠੀਕ ਆ। ਤੇ ਜ਼ਰੂਰ ਤੁਸੀਂ ਵੰਡ ਲਾ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲ ਆਹ ਝੋਟੀ ਆ ਗਈ ਆ ਭਾਜੀ,
ਹਾਂਜੀ, ਆਹ ਆ ਗਈ। ਇਹ ਸੂਈ ਅੱਜ 3 ਦਿਨ ਹੋ ਗਏ ਅੱਜ ਸੂਈ ਨੂੰ ਇਹਨੂੰ।
3 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਇਹ ਸੂਏ ਦੂਜੇ ਸੂਈ ਆ ਜੀ ਹੁਣ।
ਸੂਆ ਕਿੰਨਵਾਂ ਜੀ ਇਹ? ਦੂਜੇ ਸੂਏ ਆ। ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ, ਬਿਲਕੁਲ ਪਤਲਾ ਜਿਹਾ ਫੇਸ ਆ ਤੇ ਸਿੰਗੀ ਸੁੰਗੀ ਬਿਲਕੁਲ ਬੈਕ ਸਾਈਡ ਤੋਂ ਜਿਹੜਾ ਦੋਸਤੋ ਇੱਕ ਸਪਰਿੰਗ ਵਾਂਗੂ ਮੋੜ ਆਈ ਕੀਤੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਾਹਲੀ ਚੰਗੀ ਆ ਜੀ। ਹਾਂ, ਹਰਿਆਣੇ ਵਾਲੀਆਂ ਮੱਝਾਂ ਨੂੰ ਵੀ ਛੱਡਦੀ ਹੈ ਜੀ, ਬਹੁਤ ਜ਼ਿਆਦਾ।
ਬਿਲਕੁਲ ਜੀ ਬਿਲਕੁਲ, ਚੰਗੀ ਸੋਹਣੀ ਸਿੰਗੀ ਆ।
ਹਾਂਜੀ, ਇਹ ਅੱਜ 3 ਦਿਨ ਹੋਏ ਜੀ, ਅੱਜ ਪਰਸੋਂ ਹੀ ਸੂਈ, ਅੱਜ ਤੀਜਾ ਦਿਨ ਆ ਜੀ ਸੂਈ ਨੂੰ ਮੈਂ ਨਾ।
ਤੇ ਸੂਈ ਨੂੰ ਭਾਜੀ ਸਾਹਿਬ ਕਿੰਨੇ ਕੁ ਦਿਨ ਹੋ ਗਏ ਨੂੰ? ਅੱਜ ਤੀਜਾ ਦਿਨ ਆ ਜੀ, ਪਰਸੋਂ ਦੀ ਸੂਈ ਆ ਦੋਸਤੋ, ਅੱਜ ਤੀਜਾ ਦਿਨ ਆ ਸੂਈ ਨੂੰ।
ਹਾਂ ਹਾਂ
ਬਾਕੀ ਥਣ ਚੱਡਾ ਵੇਖੋ ਤੁਸੀਂ, ਜਿਵੇਂ ਆਪਾਂ ਨਾਰਮਲੀ ਹਰਿਆਣੇ ਦੇ ਵਿੱਚ ਮੱਝਾਂ ਝੋਟੀਆਂ ਦੇਖਦੇ ਆ, ਓਨੀ ਕੁ ਅਗਾਂਹ ਨੂੰ ਓਨੀ ਕੁ ਪਛਾਣ ਨੂੰ,
ਜਮਾਂ ਖਾਲੀ ਕੀਤੀ, ਜਮਾਂ ਖਾਲੀ ਕੀਤੀ ਹੈ।
ਠੀਕ ਆ। ਹੈ ਬਲੈਕ ਹੀ, ਮੈਨੂੰ ਤਾਂ ਜੈਡ ਬਲੈਕ ਹੀ ਸਾਰੀ, ਕਾਲੀ ਸ਼ਾਹ ਇੱਕ ਰੰਗ ਹੀ ਆ ਬਿਲਕੁਲ।
ਹਾਂ, ਕਾਲੀ ਸ਼ਾਹ ਹੀ ਹੈ।
ਤੇ ਬੱਚਾ ਮਗਰ ਕੱਟੀ ਹੈ ਜੀ, ਮਗਰ ਮੇਲ ਕਾਫ ਕੱਟਾ।
ਹਾਂ, ਕੱਟਾ ਹੈ ਜੀ ਮਗਰ।
ਅੱਛਾ ਭਾਜੀ, ਦਿਨ ਦੱਸਿਆ ਤੁਸੀਂ 2-4 ਕੁ ਦਿਨ ਹੀ ਹੋਏ,
ਇਹ ਤੀਜਾ ਦਿਨ ਹੋਇਆ ਸੂਈ ਨੂੰ ਜੀ।
ਤੇ ਬੌਲੇ ਤੇ ਹੁਣ ਕਿੰਨੇ ਕੁ ਤੇ ਚੱਲਣ ਡੇ?
ਬੋਲਾ ਇਹਦੇ ਥੱਲੇ ਹੋਊਗਾ ਜੀ 11 ਦੇ ਨੇੜੇ ਗੇੜ, ਬੱਚੇ ਸਮੇਤ 11 ਕਿਲੋ ਬੋਲਾ ਐ ਤੋਲ ਕੇ ਦਿਆਂਗੇ, ਦੋ ਟਾਈਮ ਚੋ ਲੈਣ, ਤਸੱਲੀ ਕਰ ਲੈ।
11 ਦੇ। ਤੇ ਚਵਾ ਚਬੂ ਪੂਰ ਮੋਗਾ ਆਇਆ ਪੂਰੀ, ਠੀਕ ਹੈ ਜੀ।
ਮੈਂ ਨਾ ਜੀ ਸਿਰਾ ਹੀ ਇੱਕ ਪੂਰੀ ਭੂਰ ਛੱਟਾ ਨਹੀਂ ਕੋਈ ਕਿਸੇ ਦਾ।
ਆਜੋ ਖੋਲ ਦਈਏ ਜੀ ਇਹ ਵੀ, ਠੀਕ ਹੈ ਜੀ।
ਇਹ ਵੀ ਖੋਲ ਝੋਟੀ।
11 ਲੀਟਰ ਜਿਹੜੀ ਦੋਸਤੋ ਸਟਾਰਟਿੰਗ ਕਾਫੀ ਚੰਗੀ ਆ। ਬਾਕੀ ਥਣ ਭਾਂਡਾ ਜਿਹੜਾ ਨਾਰਮਲੀ ਤੁਹਾਨੂੰ ਦਿੱਖ ਤੋਂ ਪਤਾ ਲੱਗ ਜਾਣਾ ਵੀ ਕਿਹੋ ਜਿਹੀ ਚੀਜ਼ ਆ।
ਹਾਂ ਹਾਂ,
ਚੰਗੀ ਸੋਹਣੀ ਸ਼ਕੀਨੀ ਵੱਲ ਵੇਖੀਏ ਦੋਸਤੋ, ਸਿੰਗੀ ਸੁੰਗੀ ਕਾਫੀ ਜ਼ਿਆਦੀ ਛੋਟੀ ਜਿਹੀ ਸਿੰਗੀ ਆ, ਸ਼ਕੀਨੀ ਵੀ ਪੂਰੀ ਆ।
ਉਧਰ ਹੀ ਲੈ,
ਬਾਕੀ ਭਾਂਡਾ ਭੁੰਡਾ ਕਾਫੀ ਸੋਹਣਾ। ਥੋੜਾ ਐ ਨੂੰ ਤੋਰਦੇ ਆ ਜੀ ਬਈ, ਲੰਮਾ ਤੋਰਦੇ ਜੇ ਇਹਨੂੰ।
ਉਧਰ ਹੀ, ਤੂੰ ਉਧਰ ਹੀ ਲੈ, ਖਿੱਚ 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 ਮਾੜੀ,
ਆ ਲੈ,
ਹੌਲੀ ਹੌਲੀ ਤੁਰੀ ਆ ਜਿਵੇਂ ਅੱਗੇ ਤੁਰੀ ਮੈਂ ਤਾਂ ਤੂੰ ਲੈ ਜਾ, ਲੈ ਜਾ ਗਾਂਹ ਹੌਲੀ ਹੌਲੀ।
ਠੀਕ ਆ। 11 ਲੀਟਰ ਜਿਹੜਾ ਹੁਣ ਬੌਲੇ ਤੋਂ ਸਟਾਰਟ ਆ, ਠੀਕ ਆ।
11 ਦਾ 12 ਹੋ ਜਾਊਗਾ ਜੀ, ਬੋਲਾ ਘੱਟ ਨਹੀਂ ਹੁੰਦਾ।
ਠੀਕ ਹੈ ਜੀ।
ਬੋਲਾ ਤਸੱਲੀ ਕਰਾ।
ਬਾਕੀ ਭਾਂਡਾ ਚੰਗਾ ਜੀ। ਆ ਲਿਓ, ਆ ਮੋੜ ਲਿਓ, ਮੋੜ ਲਿਓ।
ਅੱਜ ਤੀਜਾ ਦਿਨ ਹੋਇਆ। ਲੈ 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 ਹੋ ਲਿਆ, ਹੌਲੀ ਹੌਲੀ ਸਿੱਧੇ ਸਿੱਧੇ ਲਈ ਆ, ਥੋੜੀ ਥੋੜੀ ਚੱਕ ਲੈ ਮੈਨੂੰ ਮਾੜੀ ਥੋੜੀ ਕਰ ਲੈ ਗੋਡਾ
ਠੀਕ ਹੈ ਜੀ। ਬਾਕੀ ਵੰਡ ਵੁੰਡ ਵੀ ਚੰਗੀ ਹੈ ਥਣਾਂ ਦੀ, ਹੈ ਨਾ ਆਪਸੀ।
ਹਾਂਜੀ, ਬਹੁਤ ਵਧੀਆ ਜੀ, ਚਵਾਈ ਚੂਈ ਸਿਰਾ ਹੀ ਹੈ ਜੀ।
ਹਾਂ,
ਐ ਮੋਗੇ ਵਰਗੀ ਆ, ਭੂਰ ਛਿੱਟਾ ਨਹੀਂ, ਚੋਣ ਬਾਹਲੀ ਚੰਗੀ ਆ।
ਠੀਕ ਹੈ ਜੀ। ਅੱਛਾ ਭਾਜੀ, ਕਿੰਨਾ ਕੁ ਮੁੱਲ ਇਹਦੀ, ਕੀ ਡਿਮਾਂਡ ਕਰਤੀ?
ਹੋਰ ਕੋਈ ਹੈ?
ਕਿੰਨੀ ਕੁ ਮੁੱਲ ਡਿਮਾਂਡ ਕੀ ਇਹਦੀ?
ਇਹਦਾ ਕਰਦੇ ਜੀ 1,10,000 ਜੀ।
1,10,000।
ਹਾਂਜੀ ਹਾਂਜੀ।
ਸੋ ਮੌਕੇ ਤੇ ਥੋੜਾ ਬਹੁਤਾ ਉੱਤੇ ਹੇਠਾਂ ਮਾਨਤਾਨ ਹੋ ਜਾਊਗਾ।
ਹਾਂ, ਕਰ ਦਿਆਂਗੇ ਮੌਕੇ ਤੇ, ਕੋਈ ਗੱਲ ਨਹੀਂ, ਮੌਕੇ ਤੇ ਕਰ ਦਿਆਂਗੇ।
ਠੀਕ ਹੈ ਜੀ। ਸੋ ਦੋਸਤੋ, ਮਾਨਤਾਨ ਮੌਕੇ ਤੇ ਹੋ ਜਾਊਗਾ, ਠੀਕ ਹੈ। 1,10,000 ਇਸ ਦੀ ਕੀਮਤ ਆ। ਸੋ ਮੌਕੇ ਤੇ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਖਰੀਦਦਾਰ ਆਊਗਾ ਘਰੇ, ਠੀਕ ਆ। ਸੋ ਆ ਜਾਓ ਜੀ। ਇਸ ਤੋਂ ਬਾਅਦ ਆਪਣੇ ਕੋਲ ਅਗਲੀ ਇਹ ਝੋਟੀ ਹੈ ਜੀ, ਇਹ ਵੀ ਤਾਜ਼ੀ ਸੂਈ ਹੈ।
ਹਾਂਜੀ, ਇਹ ਵੀ ਤਾਜ਼ੀ ਸੂਈ ਆ ਜੀ।
ਇਹਨੂੰ ਸਮਾਂ ਕਿੰਨਾ ਕੁ ਹੋ ਗਿਆ?
ਇਹਨੂੰ ਸੂਈ ਨੂੰ ਅੱਜ 20 ਦਿਨ ਹੋ ਗਏ ਆ ਜੀ।
20 ਕੁ ਦਿਨ ਦਾ ਸਮਾਂ।
ਹਾਂਜੀ ਹਾਂਜੀ।
ਠੀਕ ਆ। ਬੱਚਾ ਇਹਦੇ ਮਗਰ ਕੀ ਹੈ?
ਇਹਦੇ ਮਗਰ ਕੱਟਾ ਜੀ।
ਮਗਰ ਕੱਟਾ। ਸੂਆ ਦੂਜਾ ਹੀ ਨਾ?
ਐ ਦੂਜਾ ਸੂਆ ਇਹਦਾ ਜੀ।
ਦੂਜਾ ਹੀ ਸੂਆ, ਠੀਕ ਆ ਜੀ। 20 ਦਿਨਾਂ ਦੀ ਸੂਈ ਆ, ਮਗਰ ਇਹਦੇ ਵੀ ਕੱਟਾ।
ਹਾਂਜੀ ਹਾਂਜੀ।
ਤੇ ਹੁਣ ਹਾਜ਼ਰ ਦੁੱਧ ਕਿੰਨਾ ਚਵਾ ਦਾਂਗੇ ਜੀ?
ਇਹਦੇ ਥੱਲੇ 14 ਕਿਲੋ ਦੁੱਧ ਹੋਊਗਾ ਜੀ, ਐ ਕੰਡੇ ਦੇ ਤੋਲ ਕੇ ਦਵਾਂਗੇ।
ਠੀਕ ਹੈ ਜੀ।
ਉਹਦੇ ਥੱਲੇ ਬੋਲਾ 12 ਕਿਲੋ, ਉਹਦਾ 16-17 ਕਿਲੋ ਦੀ ਗਰੰਟੀ ਆ ਵੀ ਦਊਗੀ ਦੁੱਧ ਆਈ ਦੀ।
ਠੀਕ ਆ ਜੀ।
ਹਾਂਜੀ।
ਠੀਕ ਆ ਜੀ। ਇਹਦੇ ਥੱਲੇ ਹੁਣ ਕਿੰਨਾ ਬੌਲਾ?
ਇਹਦੇ ਥੱਲੇ ਹੁਣ 14 ਕਿਲੋ ਆ ਜੀ।
ਬੌਲ ਹੁਣ ਦੁੱਧ ਹੀ ਬਣ ਗਿਆ ਨਾ, ਦੁੱਧ 20 ਦਿਨਾਂ ਦੀ ਸੂਈ ਆ।
ਨਹੀਂ ਨਹੀਂ, ਦੁੱਧ ਬਣ ਗਿਆ ਜੀ, 20 ਦਿਨ ਹੋ ਗਏ ਆ ਜੀ, 20 ਦਿਨ ਹੋ ਗਏ।
14 ਕਿਲੋ ਨੈਟ ਜਿਹੜਾ ਆਪਾਂ ਹੁਣ ਆਪਦੇ ਘਰੋਂ ਚਵਾ ਦਾਂਗੇ।
ਹਾਂਜੀ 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 ਹਾਂਜੀ। 14 ਕਿਲੋ ਚਵਾ ਕੇ ਦਿਆਂ ਦੋ ਡੰਗ।
ਲਓ ਜੀ, ਇਹ ਵੀ ਖੋਲ ਦਈਏ।
ਖੋਲ ਮੱਝ।
ਸੋ 14 ਕਿਲੋ ਦੋਸਤੋ ਦੁੱਧ ਅੱਜ 20 ਦਿਨਾਂ ਦੀ ਸੂਈ ਦੇ ਥੱਲੇ ਆ, ਦੂਜਾ ਸੂਆ, ਠੀਕ ਆ ਜੀ, ਤੇ ਮਗਰ ਕੱਟਾ। ਬਾਕੀ ਥਣ ਭਾਂਡਾ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ।
ਬਹੁਤ ਵਧੀਆ ਚਵਾਈ ਇਹਦੀ ਵੀ ਸਿਰਾ ਹੀ ਆ ਜੀ।
ਠੀਕ ਹੈ ਜੀ।
ਚੋਣ ਬਾਹਲੀ ਚੰਗੀ ਆ, ਕੋਈ ਕਿਸੇ ਗੱਲੋਂ ਫਲਟ ਨਹੀਂ, ਭੂਰ ਨਹੀਂ, ਛਿੱਟਾ ਨਹੀਂ।
ਠੀਕ ਹੈ ਜੀ।
ਕੋਈ ਸੱਜਣ ਆਉਂਦਾ ਜੇ ਕੋਈ ਗੱਲੋਂ ਕਿਸੇ ਗੱਲੋਂ ਕਮੀ ਹੋਵੇ, ਆਪਾਂ ਬੈਠੇ ਆ, ਕਿਰਾਇਆ ਭਾੜਾ ਵੀ ਦੇਵਾਂਗੇ, ਮੈਂ ਜੇ ਕਮੀ ਹੋਵੇ।
ਠੀਕ ਹੈ ਜੀ।
ਹਾਂ,
ਆਹ ਦੇਖੋ ਜੀ, ਆਹ ਲਿਆਓ ਜੀ ਬਾਹਰ, ਬਾਹਰ ਹੀ ਲਿਆਓ।
ਦੋ ਟਾਈਮ ਆਪਦੀ ਚੋਦੇ ਜਾਣ, ਕੋਈ ਪੈਸੇ ਦੇਣੇ ਅਗਲੇ ਨੇ, ਫਿਰ ਕਦੀ ਗੱਲ ਨਹੀਂ।
ਠੀਕ ਹੈ ਜੀ। ਸੋ ਦੋ ਡੰਗ ਚੋਲੋ ਦੋਸਤੋ, ਤਿੰਨ ਟਾਈਮ ਚੋਲੋ।
ਹਾਂ,
14 ਕਿਲੋ ਦੁੱਧ ਜਿਹੜਾ ਇਸ ਝੋਟੀ ਦੇ ਥੱਲੇ ਹਾਜ਼ਰ ਆ।
ਐ ਕੰਡੇ ਦੇ ਤੋਲ ਕੇ।
20 ਦਿਨਾਂ ਦੀ ਸੂਈ ਆ, ਦੂਜਾ ਸੂਆ।
ਉਹ ਬੱਚਾ ਜੀ ਇਹਦਾ ਆਵੇ ਆ ਜਾ
ਠੀਕ ਹੈ ਜੀ, ਦਿਖਾ ਦਾਂਗੇ ਜੀ।
ਬੰਨ ਦੇ। ਉਹ ਦੂਜੀ ਮੈਂ ਲਿਆ ਖੋਲ ਕੇ।
ਆ ਲਓ ਜੀ। ਅੱਛਾ ਭਾਜੀ ਸਾਹਿਬ, ਇਹਦਾ ਕਿੰਨਾ ਮੁੱਲ, ਕੀ ਕੀ ਦੀ ਡਿਮਾਂਡ ਇਹਦੀ?
ਇਹਦਾ 1.5 ਮੰਗਦੇ ਆ ਜੀ।
1.5।
ਹਾਂਜੀ।
ਠੀਕ ਹੈ। ਲੈਣ ਦੇਣ ਵਾਲੀ ਆ ਜਾਂ ਮਤਲਬ ਥੋੜੀ ਬਹੁਤੀ ਗੁੰਜਾਇਸ਼ ਹੈਗੀ ਹਰ ਇੱਕ ਪਸ਼ੂ ਚੋਂ?
ਉਹਨੇ ਕਰ ਦਿਆਂਗੇ ਜੀ, ਕਰ ਦਿਆਂਗੇ, ਸਾਰੀਆਂ ਨੂੰ ਕਰ ਦਿਆਂਗੇ, ਕਰਾਂਗੇ ਕਰਾਂਗੇ ਜ਼ਰੂਰ।
ਆ ਜ਼ਰੂਰ ਮਾਨਤਾਨ ਜ਼ਰੂਰੀ ਆ, ਜਿੰਨਾ ਵੀ ਹੋ ਸਕਦਾ ਆ।
ਹਾਂਜੀ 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 ਹਾਂਜੀ।
1,05,000। ਲਓ ਜੀ, 1,05,000 ਆ ਦੋਸਤੋ। 14 ਕਿਲੋ ਬਾਲਟੀ ਦੇ ਵਿੱਚ ਜਿਹੜਾ ਪੈਂਦਾ ਦੁੱਧ, ਉਹ 14 ਕਿਲੋ ਆ।
ਚਵਾ ਕੇ ਦਿਆਂਗੇ, ਭਾਵੇਂ ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਚਵਾ ਕੇ ਦਿਆਂਗੇ, ਦੁੱਧ ਨਹੀਂ ਘੱਟ ਹੋਊ।
ਠੀਕ ਹੈ, ਚਵਾ ਕੇ। ਠੀਕ ਹੈ। ਇੱਕ ਗੱਲ ਹੁੰਦੀ ਆ ਵੀ ਇੱਕ ਡੰਗ ਚੋਲਿਆ ਤੇ ਬਾਅਦ ਵਿੱਚ ਵਪਾਰੀ ਵੀਰਾਂ ਨੂੰ ਹੁੰਦਾ ਜਾਂ ਜਿੱਥੋਂ ਵੀ ਆਪਾਂ ਗੱਲ ਕਹਿ ਦਿੰਦੇ, ਮੈਨੂੰ ਡਰ ਹੁੰਦਾ ਵੀ ਦੂਜੇ ਟਾਈਮ ਦੁੱਧ ਨਾ ਚਵਾਉਣਾ ਪੈ ਜੇ।
ਹਾਂ, ਨਾ ਜੀ ਨਾ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਵੀ ਜਿੰਨਾ ਮਰਜ਼ੀ ਦੋ ਟਾਈਮ ਤਿੰਨ ਟਾਈਮ ਚੋ ਲੈਣ, ਘਟਦਾ ਨਹੀਂ ਦੁੱਧ ਆਪਣਾ।
ਹਾਂਜੀ, ਠੀਕ ਹੈ ਜੀ। ਲਓ ਜੀ, 1,05,000 ਦੀ ਹੋ ਜੂਗੀ, ਵਿੱਚੋਂ ਮਾਨਤਾਨ ਆ, ਛੋਟ ਛੱਪਾ ਹੋ ਜੂਗਾ, ਠੀਕ ਆ।
ਹਾਂਜੀ ਬਿਲਕੁਲ।
ਇਸ ਤੋਂ ਬਾਅਦ ਇੱਕ ਆਪਣੇ ਕੋਲੇ ਚੌਥੇ ਨੰਬਰ ਤੇ ਆ ਗਈ ਹੈ ਜੀ। ਇਹਦੀ ਭਾਜੀ ਇਹ ਸਾਹਿਬ ਕਿੰਨੀ ਕੀ ਡਿਟੇਲ ਆ? ਇਹਨੂੰ ਸੂਈ ਨੂੰ ਕਿੰਨੇ ਕੁ ਟਾਈਮ ਹੋ ਗਿਆ?
ਇਹਨੂੰ ਸੂਈ ਨੂੰ ਹੋ ਚੱਲੇ ਆ ਜੀ, ਇਹਨੂੰ ਵੀ 20 ਕੁ ਦਿਨ ਹੀ ਹੋਏ ਆ, ਇਕੱਠੀਆਂ ਹੀ ਸੂਈਆਂ ਜੀ।
ਠੀਕ ਹੈ ਜੀ, 20 ਕੁ ਦਿਨ ਹੋ ਗਏ ਆ।
ਹਾਂਜੀ, ਇਹਦੇ ਮਗਰ ਕੱਟੀ ਆ ਜੀ ਇਹਦੇ ਮਗਰ।
ਇਹਦੇ ਮਗਰ ਕੱਟੀ, ਇਹਦੇ ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੋ ਦੋਸਤੋ, ਇੱਕ ਜਿਹੜੀ ਵਿਚਕਾਰ ਜਿਹਦੇ ਥੱਲੇ 14 ਕਿਲੋ ਦੁੱਧ ਸੀਗਾ, ਤੀਜੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਈ ਦਾ ਬੱਚਾ ਜ਼ਰੂਰ ਦਿਖਾਵਾਂਗੇ, ਠੀਕ ਆ। 20 ਦਿਨਾਂ ਦੀ ਸੂਈ ਆ, ਬੱਚਾ ਪ੍ਰੋਪਰ ਦਿਖਾ ਦਾਂਗੇ। ਇਹਦੀ ਕੱਟੀ ਆ ਮਗਰ, ਕਿੰਨੇ ਕੁ ਦਿਨ ਹੋ ਗਏ ਨੂੰ ਸੂਈ ਨੂੰ?
ਹਾਂਜੀ, ਇਹਦੇ ਮਗਰ ਕੱਟੀ ਆ ਜੀ।
ਦਿਨ ਕਿੰਨੇ ਕੁ ਹੋ ਗਏ ਆ?
ਇਹਨੂੰ 20 ਦਿਨ ਹੋ ਗਏ ਜੀ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਇਹ ਬਰਾਬਰ ਇੱਕੇ ਦਿਨ ਹੀ ਸੂਈ, ਮਤਲਬ ਇਕੱਠੀਆਂ ਹੀ ਸੂਈਆਂ ਮੱਝਾਂ ਦੋਵੇਂ।
ਠੀਕ ਆ ਜੀ।
ਹਾਂ, ਇਹਦੇ ਥੱਲੇ ਹੋਊਗਾ ਜੀ ਇਸ ਟਾਈਮ ਤੇ ਪੂਰਾ, ਵੈਸੇ 8 ਹੋਵੇ ਪਰ ਮੈਂ 7 ਹੀ ਕਹੂੰਗਾ ਜੀ।
ਹੁਣ ਇਹਦੇ ਥੱਲੇ ਦੁੱਧ ਕਿੰਨਾ ਹੈਗਾ? ਠੀਕ ਆ, ਇਹਨੂੰ ਖੋਲ ਕੇ ਇੱਧਰ ਨੂੰ ਤੋਰ ਦਿਓ ਜੀ।
ਜਾਂ ਤੋਰੀ ਮੜੀ ਕੋਲ।
ਹਾਂਜੀ, ਠੀਕ ਹੈ ਜੀ।
ਦੁੱਧ 8 ਕਿੱਲੋ ਹੀ ਹੋਊਗਾ, ਪਰ ਆਪਾਂ 7 ਕਵਾਂਗੇ।
ਅੱਛਾ, ਹੋਵੇਗਾ 8 ਹੀ, ਪਰ 7 ਕਿਲੋ ਹੋ ਸਕਦਾ ਕਿਸੇ ਨੇ ਆਨਲਾਈਨ ਸੌਦਾ ਕਰਨਾ।
ਹਾਂ ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਹੈ, ਕਿਉਂਕਿ ਹੁਣ ਉਹਨਾਂ ਮੱਝਾਂ ਥੱਲੇ ਆਪਾਂ ਨੂੰ ਪਤਾ ਵੀ ਇੰਨਾ ਹੈਗਾ ਹੈ। ਹੋ ਸਕਦਾ ਉਹ ਮੈਂ 15 16 ਵੀ ਕੱਢ ਦੇ, ਉਹ ਦੂਜੀ 12 13 ਵੀ ਬੋਲਾ ਕੱਢ ਦੇ, ਪਰ ਆਪਾਂ ਨਹੀਂ, ਉਹ ਗਲਤ ਗੱਲ ਨਹੀਂ, ਆਪਾਂ ਓਨਾ ਹੀ।
ਐ ਨੂੰ ਤੋਰ ਦਿਓ, ਖੇਰ ਇੱਧਰ ਨੂੰ ਤੋਰ ਦਿਓ। ਠੀਕ ਹੈ ਜੀ। ਸੋ ਦੋਸਤੋ, ਜਿੰਨਾ ਜਿਹੜੇ ਪਸ਼ੂ ਥੱਲੇ ਜਿੰਨਾ ਦੁੱਧ ਹੈਗਾ ਉਹੀ ਦੱਸਿਆ ਗਿਆ। ਬਾਕੀ ਅੱਗੇ ਆਪਦੀ ਹਰ ਕੋਈ ਵੀਰ ਭਰਾ ਨਿਰਖ ਪਰਖਾ ਤਸੱਲੀ ਤੁਸੀਂ ਕਰਨੀ ਆ, ਜਿੰਨਾ ਦੱਸਿਆ ਗਿਆ ਉਹਨੂੰ ਵੈਰੀਫਾਈ ਤੁਸੀਂ ਕਰਨਾ। ਦੋ ਡੰਗ ਚਵਾਈ ਕਰ ਲਓ, ਚਾਰ ਟਾਈਮ ਕਰ ਲਓ, ਠੀਕ ਆ। ਤੁਹਾਡੀ ਪਹੁੰਚ ਆ, ਤੁਹਾਡਾ ਹੱਕ ਬਣਦਾ ਜਿਹੜੇ ਵੀਰ ਨੇ ਪੈਸੇ ਲਾਉਣੇ ਆ। ਜਿਸ ਘਰ ਤੋਂ ਵੀ ਆਪਾਂ ਦੋਸਤੋ ਵੀਡੀਓ ਪਾਈ ਦੀ ਆ, ਇੱਕ ਜ਼ਰੂਰ ਆਪਣੀ ਰਿਕੁਐਸਟ ਹੀ ਹੁੰਦੀ ਆ ਸਾਰੇ ਭੈਣ ਭਰਾਵਾਂ ਨੂੰ।
ਮੈਂ ਤੋੜ ਦੇ
ਸੋ ਬਾਕੀ ਜਿੰਨਾ ਦੱਸਿਆ ਜਾਊਗਾ ਆਨਲਾਈਨ ਜਿੰਨੇ ਤੇ ਭੇਜੀ ਜਾਊਗੀ ਓਨਾ ਨਿਕਲੂਗਾ, ਠੀਕ ਆ। ਸੋ ਬਾਕੀ ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ, ਵਹਿੜਾਂ ਹੋਣ ਚਾਹੇ ਮੱਝਾਂ ਹੋਣ, ਇਸ ਘਰੇ ਜਿਹੜੇ ਪਸ਼ੂ ਦੋਸਤੋ ਤੁਹਾਨੂੰ ਮਿਲਦੇ ਰਹਿਣਗੇ, ਠੀਕ ਆ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਜਿਹੜਾ ਬਣਾ ਕੇ ਰੱਖ ਸਕਦੇ ਜੀ।
ਮੋੜ ਲਿਆ
ਲਿਆਓ ਜੀ, ਲਿਆਓ। ਸੋ 20 ਦਿਨਾਂ ਦੀ ਇਹ ਵੀ ਸੂਈ ਹੈ, 8 ਕਿਲੋ ਦੁੱਧ ਜਿਹੜਾ, ਬਾਕੀ 7 ਕਿਲੋ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੀ।
ਬੰਦੇ ਵੀ ਉੱਥੇ।
ਠੀਕ ਆ। ਅੱਛਾ ਭਾਜੀ ਸਾਹਿਬ ਜੀ, ਇਹਦਾ ਕਿੰਨਾ ਮੁੱਲ ਫਿਰ?
ਇਹਦਾ 60,000 ਕਰਦੇ ਜੀ।
60,000।
ਹਾਂਜੀ
ਠੀਕ ਹੈ ਜੀ। ਬਾਕੀ ਚਵਾਈਆਂ ਇੱਕ ਵਾਰੀ ਇਹ ਜ਼ਰੂਰ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ ਵੀ ਜਿਹੜੇ ਤਿੰਨ ਪਸ਼ੂ ਆਪਾਂ ਦਿਖਾਏ ਆ, ਚਵਾਈਆਂ ਵਾਲੇ ਪਾਸਿਓਂ ਪੂਰੀਆਂ ਕੋਈ ਭੂਰ ਛੱਟਾ ਫੁਹਾਰਾ ਕਿਸੇ ਪਾਸੋਂ?
ਹਾਂਜੀ ਹਾਂਜੀ ਹਾਂਜੀ। ਮੈਂ ਨਾ ਬਿਲਕੁਲ ਕੋਈ ਕਮੀ ਹੋਵੇ ਕਿਸੇ ਗੱਲੋਂ, ਚੋਣ 'ਚ ਕਮੀ ਹੋਵੇ ਚਾਹੇ ਦੁੱਧ 'ਚ ਹੋਵੇ, ਤੇ ਆਪਾਂ ਬੈਠੇ ਹਾਂ, ਕਿਰਾਇਆ ਵੀ ਦੇਵਾਂਗੇ ਜੇ ਕੋਈ ਵੀਰ ਦੂਰੋਂ ਆਊਗਾ ਤੇ।
ਠੀਕ ਹੈ ਜੀ, ਠੀਕ ਹੈ, ਠੀਕ ਬਿਲਕੁਲ।
ਹਾਂ, ਤੇਲ ਵੀ ਆਪਣਾ ਹੋਊਗਾ ਗੱਡੀ ਦਾ।
ਇਹਨਾਂ ਦੇ ਬੱਚੇ ਦਿਖਾ ਦਈਏ ਇੱਕ ਜੀ।
ਹਾਂ ਹਾਂ, ਬੱਚੇ ਵੇਖ ਲਓ ਜੀ ਇਹਨਾਂ ਦੇ।
ਹਾਂਜੀ,
ਇਹ ਬਾਹਰ ਕੱਢ ਲਈਏ ਜੀ ਜਾਂ ਬਾਹਰ ਲਿਆ, ਕੱਟਾ ਲਿਆ ਪਹਿਲਾਂ ਵੱਡੀ ਮੈਂ ਦਾ ਲਿਆ।
ਆ ਬਾਹਰ ਹੀ ਲੈ ਆਈਏ ਜੀ, ਲਿਆਓ। ਇੱਕ ਭਾਜੀ ਸਾਹਿਬ ਆਪਣੇ ਕੰਟੈਕਟ ਨੰਬਰ ਜ਼ਰੂਰ ਸ਼ੇਅਰ ਕਰ ਦਈਏ ਜੀ।
ਇਹ ਮੇਰਾ ਨੰਬਰ ਹੈਗਾ ਜੀ 9317442346।
ਹਾਂਜੀ, ਠੀਕ ਹੈ ਜੀ। ਇੱਕ ਹੀ ਨੰਬਰ ਆਪਣੇ ਕੋਲ ਚੱਲਦਾ।
ਹਾਂ, ਇਹ ਮੇਰੇ ਕੋਲ ਇੱਕ ਹੀ ਚੱਲਦਾ, ਮੁੰਡੇ ਦਾ ਤੁਹਾਨੂੰ ਪਤਾ ਹੀ ਹੋਣਾ ਨੰਬਰ ਦਾ।
ਹਾਂ ਹਾਂ, ਕੋਈ ਗੱਲ ਨਹੀਂ, ਆਪਾਂ ਦੋਨੋਂ ਮੈਂਸ਼ਨ ਕਰ ਦਾਂਗੇ ਜੀ, ਨੰਬਰ ਦੋਨੋਂ ਲਾ ਦਿਆਂਗੇ।
ਹਾਂਜੀ ਹਾਂਜੀ, ਦੋਵੇਂ, ਹਾਂ ਦੋਵੇਂ ਕਰ ਦਿਓ ਜੀ।
ਠੀਕ ਹੈ। ਸੋ
ਗਾਂਹ ਲੈ ਜਾ, ਉਹ ਵੱਡੀ ਮੈਂ ਕੋਲ ਆਇਆ ਅਗਲੇ ਬੰਨੇ ਉਹਦੇ ਘਰ।
ਜਿਹੜੀ ਇਹ 14 ਕਿਲੋ ਵਾਲੀ ਦਾ ਬੱਚਾ ਨਾ, ਠੀਕ ਆ, ਜਿਹੜੀ ਦੋਸਤੋ ਆਪਾਂ ਤੀਜੇ ਨੰਬਰ ਤੇ ਤੁਹਾਨੂੰ ਦਿਖਾਈ ਸੀ, ਬਿਲਕੁਲ 14 ਕਿਲੋ ਦੁੱਧ ਜਿਸ ਮੱਝ ਥੱਲੇ ਹਾਜ਼ਰ ਆ, ਠੀਕ ਆ, 14 ਕਿਲੋ ਦੁੱਧ, ਉਹਦਾ ਬੱਚਾ ਜਿਹੜਾ ਇਹ ਮੇਲ ਕਾਫ ਆ, ਕੱਟਾ, 20 ਦਿਨਾਂ ਦੀ ਸੂਈ, ਠੀਕ ਆ।
ਹਾਂਜੀ, ਇਹ 14 ਕਿੱਲੋ ਦਾ, ਅੱਗੇ ਕਰ ਲਾ ਉਹਦਾ ਬੱਚਾ, ਇਹਦਾ ਅੱਗੇ ਕਰ ਲਾ ਮੈਂ
ਤੇ ਇੱਕ ਜਿਹੜਾ ਬੱਚਾ ਕੱਟੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਪਰਲੀ ਮੱਝ ਦੀ। ਬੰਨ੍ਹ ਦਿਓ ਇਹਨੂੰ ਬੇਸ਼ੱਕ।
ਲੈ ਜਾ ਇਹਨੂੰ ਇੱਧਰ।
ਲਓ ਜੀ, ਠੀਕ ਆ ਜੀ। ਇਹ ਬੱਚਾ ਮੇਲ ਕੱਟੀ ਹੈ, ਫੀਮੇਲ ਕਾਫ, 20 ਦਿਨਾਂ ਦੀ ਸੂਈ ਜਿਹੜੀ ਇਹ ਮੱਝ ਆ, ਠੀਕ ਹੈ ਜੀ। 8 ਕਿਲੋ ਦੁੱਧ, 7 ਕਿਲੋ ਮੰਨ ਕੇ ਜਿਹੜਾ ਤੁਸੀਂ ਸੌਦਾ ਕੋਈ ਵੀਰ ਕਰ ਸਕਦਾ, ਠੀਕ ਹੈ। ਇਹ ਅੱਜ ਦੋਸਤੋ ਚਾਰ ਪਸ਼ੂ ਸੀਗੇ, ਠੀਕ ਹੈ। ਚਾਰੇ ਪਸ਼ੂਆਂ ਦੀ ਡਿਟੇਲ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਅੱਗੇ ਜਿਸ ਵੀ ਖਰੀਦਦਾਰ ਵੀਰ ਨੇ ਖਰੀਦਣਾ ਪਸ਼ੂ, ਆਪਦੀ ਤਸੱਲੀ ਤੁਸੀਂ ਕਰਨੀ ਆ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੈਂ ਮੱਝਾਂ ਬੰਨ੍ਹ ਦੇ ਉੱਥੇ।